4 ਕੁਇੰਟਲ ਜਿਹੜੀ ਉਹ ਖੀਰ ਤਿਆਰ ਕੀਤੀ ਹੈ। 8 ਤੋੜੇ ਤੋਂ ਲੈ ਕੇ 15 ਤੋੜੇ ਤੱਕ ਸੂਜੀ ਦੇ ਪੂੜੇ ਨੇ, ਬੜੇ ਵਧੀਆ ਬਣਾਏ ਨੇ। ਇਹ ਦੋ ਤਰ੍ਹਾਂ ਦੇ ਲੰਗਰ ਜਿਹੜੇ ਆ ਉਹ ਚੱਲਦੇ ਆ। ਸਾਡੇ ਸਰੀਰ ਨੂੰ ਦੋ ਤਰ੍ਹਾਂ ਦਾ ਲੰਗਰ ਚਾਹੀਦਾ। ਇੱਕ ਹੁੰਦਾ ਆਤਮਾ ਦਾ, ਰੂਹ ਦਾ ਲੰਗਰ ਜਿਹੜਾ ਉਹ ਗੁਰਬਾਣੀ ਹੈ, ਨਾਮ ਜਪ ਹੈ। ਸੰਗਤ ਵੇਖੋ ਜੀ, ਵਾਹਿਗੁਰੂ ਇੱਥੇ ਲੱਖਾਂ ਦੇ ਵਿੱਚ ਹੀ ਆਉਂਦੀ ਹੈ ਹਰ ਐਤਵਾਰ, ਚਾਹੇ ਮੀਂਹ ਪੈਂਦਾ ਹੋਵੇ, ਚਾਹੇ ਬਹੁਤ ਜ਼ਿਆਦੀ ਗਰਮੀ ਹੋਵੇ।
ਚੁਪਹਿਰਾ ਸਾਹਿਬ 'ਚ ਦੇਸਾਂ ਵਿਦੇਸ਼ਾਂ ਚੋਂ ਘੱਟ ਤੋਂ ਘੱਟ 7 ਤੋਂ 8 ਲੱਖ ਸੰਗਤ ਹਰ ਚੁਪਹਿਰੇ ਦੇ ਵਿੱਚ ਆਉਂਦੀ ਹੈ।
ਹੁਣ ਹੋਰ ਵਿਸ਼ਵਾਸ ਵੱਧ ਗਿਆ ਹੈ, ਬਾਬਾ ਜੀ ਨੇ ਬਹੁਤ ਕੁਝ ਦਿੱਤਾ। ਸੰਜੋਗ ਹੀ ਨਹੀਂ ਹੈ ਕਿ ਜਿੰਨੀ ਕਿਰਪਾ ਹੈਗੀ ਮਾਲਕ ਨੇ ਦਿੱਤੀ ਹੈ, ਜੋ ਵੀ ਦਿੱਤਾ ਹੈਗਾ ਮਾਲਕ ਨੇ ਦਿੱਤਾ ਹੈਗਾ।
ਇਹ ਵੀ ਗੁਰੂ ਦੇ ਪਿਆਰੇ ਨੇ, ਬਾਬੇ ਸ਼ਹੀਦਾਂ ਨਾਲ ਇਹੋ ਜਿਹਾ ਪਿਆਰ ਕਰਨ ਵਾਲੀ ਸੰਗਤ ਹੈ, ਵਿਦੇਸ਼ਾਂ ਤੋਂ ਸਪੈਸ਼ਲ ਵੀ ਆਉਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੌਜੂਦ ਹਾਂ ਸ਼ਹੀਦਾਂ ਸਾਹਿਬ, ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਚੁਪਹਿਰਾ ਸਾਹਿਬ ਸੰਗਤਾਂ ਕੱਟਣ ਆਉਂਦੀਆਂ ਨੇ ਤੇ ਇਸ ਦੇ ਨਾਲ ਸਾਉਣ ਦੇ ਮਹੀਨੇ ਜਿਹੜੇ ਆ ਪੂੜੀਆਂ ਦਾ ਲੰਗਰ ਸੰਗਤਾਂ ਦੇ ਵੱਲੋਂ ਲਗਾਇਆ ਗਿਆ ਹੈ। ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਕਿਸ ਕਿਸ ਸੰਗਤ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ?
ਇਹ ਵਾਹਿਗੁਰੂ ਜੀ ਪਿਛਲੇ 1.5 ਸਾਲ ਤੋਂ ਨਾ ਅਸੀਂ ਇਹ ਭਾਈ ਵੀਰ ਸਿੰਘ ਹੋਣੀ, ਇਹ ਪ੍ਰੋਫੈਸਰ ਨੇ ਮਾਤਾ ਗੰਗਾ ਕਾਲਜ, ਤੇ ਬਾਕੀ ਸਾਰੇ ਜਿਹੜੇ ਨਾਲ ਇਹ ਨੌਜਵਾਨ ਨੇ ਕਾਫੀ, ਕੋਈ ਕਿਸੇ ਜ਼ਿਲ੍ਹੇ ਦਾ, ਕੋਈ ਕਿਸੇ ਜ਼ਿਲ੍ਹੇ ਦਾ, ਪੂਰੇ ਪੰਜਾਬ ਦੇ ਵਿੱਚੋਂ ਨੇ, ਤੇ ਉਹ ਸਾਰੇ ਰਲ ਮਿਲ ਕੇ ਇੱਥੇ ਹਰ ਐਤਵਾਰ ਜਿਹੜਾ ਉਹ ਗੁਰੂ ਕਾ ਲੰਗਰ ਜਿਹੜਾ ਉਹ ਤਿਆਰ ਕਰਕੇ ਦੂਰ ਦੁਰਾਡੇ ਤੋਂ ਆਈ ਸੰਗਤ ਵਾਸਤੇ ਜਿਹੜਾ ਉਹ ਬੜੇ ਸਤਿਕਾਰ ਨਾਲ ਰਾਤ ਨੂੰ ਉੱਥੇ ਭਾਈ ਸਾਹਿਬ ਉਹਨਾਂ ਦੇ ਘਰ 'ਚ ਵੀ ਲੰਗਰ ਤਿਆਰ ਹੁੰਦਾ ਹੈ, ਇੱਥੇ ਵੀ ਸਾਰਾ ਦਿਨ ਤਿਆਰ ਕਰਕੇ ਛਕਾਇਆ ਜਾਂਦਾ ਹੈ।
ਕਿਸ ਜਗ੍ਹਾ ਤੇ ਜਿਹੜਾ ਇਹ ਲੰਗਰ ਛਕਾਇਆ ਜਾ ਰਿਹਾ ਹੈ?
ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ, ਉਹਨਾਂ ਸਿੰਘਾਂ ਸ਼ਹੀਦਾਂ ਦਾ ਇਹ ਪਵਿੱਤਰ ਸਥਾਨ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ। ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਹਰ ਐਤਵਾਰ ਚੁਪਹਿਰਾ ਸਾਹਿਬ ਦੇ ਰੂਪ ਦੇ ਵਿੱਚ ਦੋ ਤਰ੍ਹਾਂ ਦੇ ਲੰਗਰ ਜਿਹੜੇ ਆ ਉਹ ਚੱਲਦੇ ਆ। ਸਾਡੇ ਸਰੀਰ ਨੂੰ ਦੋ ਤਰ੍ਹਾਂ ਦਾ ਲੰਗਰ ਚਾਹੀਦਾ। ਇੱਕ ਹੁੰਦਾ ਆਤਮਾ ਦਾ, ਰੂਹ ਦਾ ਲੰਗਰ ਜਿਹੜਾ ਉਹ ਗੁਰਬਾਣੀ ਹੈ, ਨਾਮ ਜਪ ਹੈ, ਉਹ ਗੁਰਬਾਣੀ ਦਾ ਪ੍ਰਵਾਹ ਚੱਲਦਾ, ਨਾਲ ਨਾਲ ਬਾਹਰੀ ਸਰੀਰ ਦੇ ਵਾਸਤੇ ਜਿਹੜਾ ਲੰਗਰ ਹੈ ਗੁਰੂ ਕਾ ਉਹ ਸੰਗਤ ਇੱਥੇ ਤਿਆਰ ਕਰਦੀ ਹੈ। ਅੱਜ ਸਾਡੇ ਕੋਲ ਲੰਗਰ ਦੇ ਵਿੱਚ ਜਿਹੜਾ ਅਸੀਂ 4 ਕੁਇੰਟਲ ਜਿਹੜੀ ਉਹ ਖੀਰ ਤਿਆਰ ਕੀਤੀ ਹੈ। 8 ਤੋੜੇ ਤੋਂ ਲੈ ਕੇ 15 ਤੋੜੇ ਤੱਕ ਸੂਜੀ ਦੇ ਪੂੜੇ ਨੇ, ਬੜੇ ਵਧੀਆ ਬਣਾਏ ਨੇ। ਇਹ ਪੁਰਾਣਾ ਪੰਜਾਬੀ ਸੱਭਿਆਚਾਰ ਵੀ ਹੈ, ਸ਼ਾਇਦ ਅਜੋਕੇ ਸਮੇਂ ਦੇ ਨੌਜਵਾਨਾਂ ਨੂੰ ਘੱਟ ਪਤਾ ਹੈ, ਪਰ ਪੁਰਾਣੇ ਸਮਿਆਂ ਦੇ ਵਿੱਚੋਂ ਚੱਲਦਾ ਆ ਰਿਹਾ। ਪਿੰਡਾਂ ਦੇ ਵਿੱਚ ਸਾਉਣ ਦੇ ਮਹੀਨੇ ਦੇ ਵਿੱਚ ਹਰ ਐਤਵਾਰ ਮਾਲ ਪੂੜੇ, ਵੈਸੇ ਪੂੜੇ ਜਿਹੜੇ ਖੀਰ ਤੇ ਪੂੜੇ ਬਣਾਏ ਜਾਂਦੇ ਆ, ਪੀਂਘਾਂ ਝੂਟੀਆਂ ਜਾਂਦੀਆਂ। ਇਹ ਵੀ ਸਾਡਾ ਇੱਕ ਬਹੁਤ ਅਮੀਰ ਵਿਰਸਾ ਸੱਭਿਆਚਾਰ ਵੀ ਹੈ। ਅੱਜ ਗੁਰੂ ਕੇ ਲੰਗਰਾਂ ਦੇ ਵਿੱਚ ਆਈ ਸੰਗਤ ਵਾਸਤੇ ਮਾਲ ਪੂੜੇ ਤੇ ਖੀਰ ਦਾ ਲੰਗਰ ਜਿਹੜਾ ਉਹ ਤਿਆਰ ਕੀਤਾ ਗਿਆ ਹੈ।
ਕਿੰਨੀ ਕੁ ਸੰਗਤ ਜਿਹੜੀ ਇੱਥੇ ਮੌਜੂਦ ਹੈਗੀ ਹੈ?
ਸੰਗਤ ਵੇਖੋ ਜੀ, ਵਾਹਿਗੁਰੂ ਇੱਥੇ ਲੱਖਾਂ ਦੇ ਵਿੱਚ ਹੀ ਆਉਂਦੀ ਹੈ ਹਰ ਐਤਵਾਰ, ਚਾਹੇ ਮੀਂਹ ਪੈਂਦਾ ਹੋਵੇ, ਚਾਹੇ ਬਹੁਤ ਜ਼ਿਆਦੀ ਗਰਮੀ ਹੋਵੇ, ਤਪਸ਼ ਹੋਵੇ, ਸਰਦੀ ਹੋਵੇ, ਤੁਸੀਂ ਹਰ ਐਤਵਾਰ ਵੇਖ ਸਕਦੇ ਕਿਤੇ ਭੋਰਾ ਵੀ ਫਰਕ ਨਹੀਂ ਪੈਂਦਾ, ਸੰਗਤ ਸਗੋਂ ਜਿਹੜੀ ਵਾਧਾ ਹੀ ਹੁੰਦਾ ਹੈ। ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਉਹ ਪੰਜਾਬ ਚੋਂ, ਪੰਜਾਬ ਤੋਂ ਬਾਹਰ ਹਿੰਦੁਸਤਾਨ ਚੋਂ, ਸਾਰੇ ਚੋਂ, ਤੇ ਨਾਲ ਦੇ ਨਾਲ ਇਹੋ ਜਿਹੇ ਵੀ ਗੁਰੂ ਦੇ ਪਿਆਰੇ ਨੇ, ਬਾਬੇ ਸ਼ਹੀਦਾਂ ਨਾਲ ਇਹੋ ਜਿਹਾ ਪਿਆਰ ਕਰਨ ਵਾਲੀ ਸੰਗਤ ਹੈ, ਉਹ ਵਿਦੇਸ਼ਾਂ ਤੋਂ ਸਪੈਸ਼ਲ ਵੀ ਆਉਂਦੀ ਹੈ।
ਹੋਰ ਵੀ ਸੰਗਤ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦ ਸਿੰਘ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈ ਕੇ Baba Deep Singh Youth Power Group Majitha Road ਵੱਲੋਂ ਹਰ ਐਤਵਾਰ ਚੁਪਹਿਰੇ ਦੀ ਤਰ੍ਹਾਂ ਇੱਥੇ ਲੰਗਰ ਚੱਲ ਰਿਹਾ ਹੈ। ਹਰ ਤਰ੍ਹਾਂ ਜਿਸ ਤਰ੍ਹਾਂ ਆਪ ਨੂੰ ਪਤਾ ਹੈ ਕਿ ਰੀਤੀ ਰਿਵਾਜ ਅਨੁਸਾਰ ਸਾਉਣ ਦੇ ਮਹੀਨੇ ਦੇ ਵਿੱਚ ਖੀਰ ਪੂੜੇ ਪ੍ਰਚਲਿਤ ਹਨ। ਇਸ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਖੀਰ ਪੂੜਿਆਂ ਦਾ ਲੰਗਰ ਲਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਧ ਸੰਗਤ ਦਾ ਭਲਾ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਜੋ ਵੀ ਇਸ ਦਰ ਤੇ ਆਵੇ ਮੂੰਹੋਂ ਮੰਗੇ ਮੁਰਾਦਾਂ ਪਾਵੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤ ਕਹਿਣ ਦੇ ਮੁਤਾਬਕ ਬਸ ਚੜ੍ਹਦੀ ਕਲਾ ਕਰੇ। ਖਾਲਸਾ ਵਾਹਿਗੁਰੂ।
ਖੀਰ ਦੇ ਵਿੱਚ ਕਿਸ ਕਿਸ ਤਰ੍ਹਾਂ ਦਾ ਜਿਹੜਾ ਪਦਾਰਥ ਜਿਹੜੇ ਪਾਏ ਜਾਂਦੇ ਆ?
ਇਸ ਖੀਰ ਦੇ ਵਿੱਚ ਦੇਖੋ ਜਿਸ ਤਰ੍ਹਾਂ ਦੁੱਧ ਆ, ਚਾਵਲ ਆ, ਮਤਲਬ ਵੀ ਸਮਗਰੀ ਗਿਰੀ ਹੋਇਆ, ਕਾਜੂ ਹੋਇਆ, ਸੌਗੀ, ਇਹ ਸਭ ਕੁਝ ਪਾਇਆ ਜਾਂਦਾ ਆ ਤੇ ਮਾਲ ਪੂੜੇ ਵੀ ਬਣਾਏ ਜਾਂਦੇ ਹਨ। ਇੱਥੇ ਲੱਖਾਂ ਸੰਗਤਾਂ, ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ, ਚੁਪਹਿਰਾ ਸਾਹਿਬ 'ਚ ਦੇਸਾਂ ਵਿਦੇਸ਼ਾਂ 'ਚੋਂ ਘੱਟ ਤੋਂ ਘੱਟ 7 ਤੋਂ 8 ਲੱਖ ਸੰਗਤ ਹਰ ਚੁਪਹਿਰੇ ਦੇ ਵਿੱਚ ਆਉਂਦੀ ਹੈ ਤੇ ਮਹਾਰਾਜ ਗੁਰੂ ਸਾਹਿਬ ਉਹਨਾਂ ਸਾਰੇ ਸੰਗਤਾਂ ਦਾ ਬੇੜਾ ਪਾਰ ਕਰਦਾ ਹੈ ਤੇ ਵਾਹਿਗੁਰੂ ਚੜ੍ਹਦੀ ਕਲਾ ਕਰਦਾ ਹੈ। ਵਾਹਿ ਖਾਲਸਾ, ਵਾਹਿ ਫਤਿਹ।
ਹੋਰ ਵੀ ਸੰਗਤ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਾਬਾ ਦੀਪ ਸਿੰਘ ਦੇ ਦਰ ਤੇ ਆਏ ਆ, ਗੁਰੂ ਘਰ ਦੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਜੀ। ਇਹ ਲੰਗਰ ਮਜੀਠਾ ਰੋਡ ਦੀ ਸਾਧ ਸੰਗਤ ਵੱਲੋਂ ਚਲਾਇਆ ਜਾਂਦਾ ਵਾ। ਕਾਫੀ ਦੇਰ ਤੋਂ ਭਲਾਈ ਕੇਂਦਰ ਦੇ ਸਹਿਯੋਗ ਦੇ ਨਾਲ, ਮਜੀਠਾ ਰੋਡ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਹੋਰ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਚਲਾਇਆ ਜਾਂਦਾ ਵਾ ਜੀ। ਇਹਦੇ 'ਚ ਮਿੱਸੇ ਪ੍ਰਸ਼ਾਦੇ ਹੁੰਦੇ ਆ ਰੂਟੀਨ ਦੇ ਵਿੱਚ, ਚੌਲ ਛੋਲੇ ਹੁੰਦੇ ਆ, ਕੜ੍ਹੀ ਕਦੀ ਬਣਾ ਲਈਦੀ ਆ, ਕਦੀ ਵੱਖ ਵੱਖ ਤਰ੍ਹਾਂ ਦੇ ਪਦਾਰਥ, ਮੈਗੀ ਵਗੈਰਾ। ਅੱਜ ਅਸੀਂ ਖੀਰ ਪੂੜੇ ਦਾ ਲੰਗਰ ਲਾਇਆ ਹੋਇਆ ਜੀ, ਜੋ ਸੰਗਤ ਵਾਸਤੇ ਸ਼ਾਮਾਂ ਤੋਂ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਚੱਲੂਗਾ ਜੀ।
ਇੱਥੇ ਕਿਸ ਤਰ੍ਹਾਂ ਦੇ ਜਿਹੜੇ ਆ ਪੂੜੇ, ਜਿਹੜੇ ਕਿੰਨੇ ਤਰ੍ਹਾਂ ਦੇ ਪੂੜੇ ਤਿਆਰ ਕੀਤੇ ਜਾ ਰਹੇ ਆ?
ਪੂੜੇ ਜੀ ਮਾਲ ਪੂੜੇ ਤਿਆਰ ਕੀਤੇ ਜਾ ਰਹੇ ਆ। ਖੀਰ ਦੇ ਵਿੱਚ ਬਹੁਤ ਤਰ੍ਹਾਂ ਦੇ ਪਦਾਰਥ ਜਿਵੇਂ ਡਰਾਈ ਫਰੂਟ ਵਗੈਰਾ, ਗਿਰੀਆਂ, ਬਦਾਮ, ਕਾਜੂ, ਸੌਂਫ ਵਗੈਰਾ, ਨਿੱਕੀ ਇਲਾਇਚੀ ਵਗੈਰਾ, ਜਿੰਨੀ ਵੀ ਸ਼ਰਧਾ ਦੇ ਨਾਲ ਸੰਗਤ ਨੂੰ ਤਿਆਰ ਕਰਕੇ ਛਕਾ ਰਹੇ ਆ ਜੀ।
ਹੋਰ ਵੀ ਸੰਗਤ ਦੇ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਪਿੰਡ ਤਰਸਿੱਕੇ ਤੋਂ ਜੀ ਆਏ ਹਾਂ, ਡਿਸਟ੍ਰਿਕਟ ਅੰਮ੍ਰਿਤਸਰ ਤੋਂ।
ਤੁਸੀਂ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਦੁਨੀਆ ਇਕੱਠੀ ਹੋਈ ਹੈ, ਇੰਨੀ ਗਰਮੀ ਆ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਾਬੇ ਦੀਪ ਸਿੰਘ ਦੀ ਕਿਰਪਾ ਹੀ ਹੈ ਜੀ। ਇਹ ਤੁਸੀਂ ਵੇਖ ਲਓ, ਆ ਸਾਰੇ ਸੱਜੇ ਬੰਨੇ ਸੱਜੇ ਖੱਬੇ ਬੰਨੇ ਕੈਮਰਾ ਘੁਮਾ ਕੇ ਵੇਖੋ, ਇੰਨੀ ਗਰਮੀ ਦੇ ਵਿੱਚ ਬਾਬੇ ਦੀਪ ਸਿੰਘ ਦੀ ਕਿਰਪਾ ਤੋਂ ਬਿਨਾਂ ਕੋਈ ਆ ਹੀ ਨਹੀਂ ਸਕਦਾ। ਕਿਰਪਾ ਹੀ ਹੈ ਬਾਬੇ ਦੀਪ ਸਿੰਘ ਦੀ ਤਾਂ ਆਈ ਸੰਗਤ।
ਅੱਜ ਖਾਸ ਜਿਹੜਾ ਪੂੜਿਆਂ ਦਾ ਲੰਗਰ ਲਗਾਇਆ ਗਿਆ ਆ, ਪਹਿਲਾਂ ਵੀ ਇਦਾਂ ਹੀ ਪੂੜਿਆਂ ਦਾ ਲੰਗਰ ਲਗਾਇਆ ਜਾਂਦਾ ਸੀ?
ਹਾਂਜੀ, ਕਿਰਪਾ ਹੀ ਹੈ ਜੀ ਗੁਰੂ ਸਾਹਿਬ ਦੀ, ਇੰਨੀ ਕਿਰਪਾ ਬਾਬੇ ਦੀਪ ਸਿੰਘ ਦੀ ਵੀ ਇੱਥੇ ਖਾਸ ਕਰਕੇ ਇਸ ਲੰਗਰ ਦੇ ਵਿੱਚ ਬਾਬੇ ਦੀਪ ਸਿੰਘ ਦੀ ਇੰਨੀ ਕਿਰਪਾ ਵਰਤਦੀ ਹੈ ਨਾ ਜੀ, ਦੇਣ ਵਾਲੀ ਸੰਗਤ ਦਾ ਵੀ ਨਹੀਂ ਪਤਾ ਵੀ ਕਿੰਨਾ ਸੰਗਤ ਨੇ ਖੁੱਲ੍ਹਾ ਭੰਡਾਰਾ ਦੇ ਦੇਣਾ ਵਾ। ਤੇ ਛਕਣ ਵਾਲਿਆਂ ਦੇ ਵੀ ਤੁਸੀਂ ਸਾਹਮਣੇ ਵੇਖ ਲਓ ਵੀ ਕਿੰਨੇ ਖੁੱਲ੍ਹੇ ਦਰਸ਼ਨ ਦਿਦਾਰੇ ਆ ਤੇ ਨਾਲ ਸੰਗਤ ਦਾ ਆਨੰਦ ਲੈ ਰਹੇ ਆ, ਆਪਾਂ ਖਾਣ ਪੀਣ ਵਾਲੀਆਂ ਫੌਜਾਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ ਆਂਟੀ ਤੁਸੀਂ?
ਮੈਂ ਵੈਸੇ ਆਪਣੀ ਬੇਟੀ ਕੋਲ ਰਹਿੰਦੀ ਹਾਂ, ਉੱਦਾਂ ਤੇ ਮੇਰਾ ਪਿੰਡ ਛਿੱਜਲਵੱਡੀ ਆ। ਠੀਕ ਹੈ, ਮੈਂ ਮਈ, ਸੌਰੀ, ਮਾਰਚ ਵਿੱਚ ਆਈ ਇੱਥੇ, ਉਹਨਾਂ ਦੀ ਆਪਾਂ ਸੇਵਾ ਕਰਦੇ ਆ।
ਕਿੱਥੋਂ ਆਏ ਹੋ ਤੁਸੀਂ?
ਮੈਂ ਆਸਟ੍ਰੇਲੀਆ ਤੋਂ।
ਠੀਕ ਹੈ।
ਹਾਂਜੀ।
ਕਿੰਨੇ ਮਹੀਨੇ ਹੋ ਗਏ ਤੁਹਾਨੂੰ ਇੱਥੇ ਆਏ?
ਮੈਂ ਮਾਰਚ ਦੀ ਆਈ ਹਾਂ।
ਕਿੰਨੀ ਕੁ ਕਿਰਪਾ ਆ ਬਾਬਾ ਦੀਪ ਸਿੰਘ ਜੀ ਦੀ ਤੁਹਾਡੇ ਉੱਤੇ?
ਬਹੁਤ ਜ਼ਿਆਦਾ ਕਿਰਪਾ ਜੀ ਮਹਾਰਾਜ ਦੀ। ਹਾਂ, ਦੱਸਣ ਯੋਗ ਹੀ ਨਹੀਂ ਆ ਕਿ ਜਿੰਨੀ ਕਿਰਪਾ ਹੈਗੀ ਮਾਲਕ ਨੇ ਦਿੱਤੀ ਹੈ, ਜੋ ਵੀ ਦਿੱਤਾ ਹੈਗਾ ਮਾਲਕ ਨੇ ਦਿੱਤਾ ਹੈਗਾ। ਹਾਂ।
ਕਿੰਨਾ ਕੁ ਵਿਸ਼ਵਾਸ ਬਾਬਾ ਜੀ ਦੇ ਉੱਤੇ?
ਜ਼ਿਆਦਾ ਵਿਸ਼ਵਾਸ ਹੈ ਸਾਡਾ ਤਾਂ ਸ਼ੁਰੂ ਤੋਂ ਹੀ ਵਿਸ਼ਵਾਸ ਆ, ਹੁਣ ਹੋਰ ਵਿਸ਼ਵਾਸ ਵੱਧ ਗਿਆ ਹੈ। ਬਾਬਾ ਜੀ ਨੇ ਬਹੁਤ ਕੁਛ ਦਿੱਤਾ। ਬੱਚੇ ਸਾਡੇ ਸੈੱਟ ਹੈਗੇ ਆ ਬਾਹਰ, ਆਪਣੇ ਕਰਦੇ ਖਾਂਦੇ ਆ, ਸੋਹਣੀ ਔਲਾਦ ਆ ਬੱਚਿਆਂ ਦੀ, ਮਹਾਰਾਜ ਨੇ ਬਹੁਤ ਕੁਛ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਹੋ ਤੁਸੀਂ?
ਮੈਂ ਲੋਕਲ ਹੀ ਹਾਂ ਮੈਡਮ, ਅੰਮ੍ਰਿਤਸਰ ਤੋਂ।
ਇੱਥੇ ਜਿਹੜਾ ਲੰਗਰ ਲਗਾਇਆ ਗਿਆ ਆ, ਪੂੜਿਆਂ ਦਾ ਲੰਗਰ ਲਗਾਇਆ ਗਿਆ ਹੈ, ਪਹਿਲਾਂ ਵੀ ਇਦਾਂ ਹੀ ਲੰਗਰ ਜਿਹੜਾ ਲੱਗਦਾ ਇੱਥੇ ਖੀਰ ਪੂਰੀਆਂ ਦਾ?
ਮੈਡਮ, ਅੱਜ ਸਾਉਣ ਦਾ ਮਹੀਨਾ ਚੜ੍ਹਿਆ ਏ, ਇਸ ਕਰਕੇ ਖੀਰ ਪੂੜਿਆਂ ਦਾ ਲੰਗਰ ਤਿਆਰ ਕੀਤਾ ਗਿਆ ਜੀ। ਪਹਿਲਾਂ ਮਿੱਸੇ ਪ੍ਰਸਾਦੇ, ਚਾਵਲ ਤੇ ਮੈਗੀ ਦਾ ਲੰਗਰ ਤਿਆਰ ਹੁੰਦਾ ਜੀ। ਹਾਂਜੀ। ਤੇ
ਤੇ ਹੋਰ ਵੀ ਮਤਲਬ ਕਿ ਜਿੱਦਾਂ ਪਿਛਲੇ ਆਪਾਂ ਐਤਵਾਰ ਦੇਖਦੇ ਹਾਂ, ਹੋਰ ਵੀ ਐਤਵਾਰ ਜਿਹੜੇ ਲੰਘਦੇ ਆ, ਉੱਥੇ ਵੀ ਮਤਲਬ ਇਸੇ ਤਰ੍ਹਾਂ ਹੀ ਲੰਗਰ ਲਗਾਇਆ ਜਾਂਦਾ ਇਸੇ ਜਗ੍ਹਾ ਤੇ?
ਹਾਂਜੀ, ਇਸੇ ਤਰ੍ਹਾਂ ਹੀ ਹਰ ਐਤਵਾਰ ਦੀ ਇੱਥੇ ਲੰਗਰ ਲਗਾਇਆ ਜਾਂਦਾ ਹੈ, ਹਰ ਐਤਵਾਰ।
ਕਿੰਨਾ ਕੁ ਵਿਸ਼ਵਾਸ ਆ ਤੁਹਾਨੂੰ ਬਾਬਾ ਦੀਪ ਸਿੰਘ ਜੀ ਦੇ ਉੱਤੇ?
ਕੋਈ ਹਿਸਾਬ ਹੀ ਨਹੀਂ ਜੀ ਮੈਡਮ ਵਿਸ਼ਵਾਸ ਦਾ, ਤੇ ਅੰਤ ਹੀ ਹੈ ਜੀ।
ਕਿੰਨਾ ਪਿਆਰ ਤੁਸੀਂ ਬਾਬਾ ਜੀ ਨੂੰ ਕਰਦੇ ਹੋ, ਬਾਬਾ ਦੀਪ ਸਿੰਘ ਜੀ ਨੂੰ?
ਕੋਈ ਹਿਸਾਬ ਹੀ ਨਹੀਂ ਮੈਡਮ ਪਿਆਰ ਦਾ, ਤੇ ਜਿੰਨਾ ਵੀ ਹੋ ਸਕਦਾ ਉਨਾ ਹੀ ਘੱਟ ਹੈ ਸਾਡੇ ਲਈ ਤਾਂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਮਾਲ ਪੂੜਿਆਂ ਦਾ ਤੇ ਖੀਰ ਦਾ ਲੰਗਰ ਜਿਹੜਾ ਇਹ ਲਗਾਇਆ ਗਿਆ ਹੈ ਸੰਗਤਾਂ ਦੇ ਵੱਲੋਂ। ਭਾਰੀ ਮਾਤਰਾ ਦੇ ਵਿੱਚ ਜਿਹੜੀ ਇੱਥੇ ਸੰਗਤ ਮੌਜੂਦ ਹੈ ਤੇ ਸੰਗਤ ਜਿਹੜੀ ਆ ਲੰਗਰ ਛਕ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਸੰਗਤ ਲੰਗਰ ਛਕ ਰਹੀ ਹੈ। ਇਸ ਦੇ ਨਾਲ ਹੀ ਹੋਰ ਵੀਡੀਓ ਇਦਾਂ ਦੀਆਂ ਵੇਖਣ ਦੇ ਵਾਸਤੇ ਤੁਸੀਂ ਗ੍ਰੇਟ ਪੰਜਾਬ ਨੂੰ ਫੋਲੋ ਕਰਦੇ ਰਹੋ।